Waheguru ਜੀ ਕਾ ਖਾਲਸਾ, Waheguru ਜੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਬਖਸ਼ਣ, ਮਿਹਰਾਂ ਬਖਸ਼ਣ, ਸਾਧੂ ਮਹਾਤਮਾ ਦਾ ਜੀਵਨ ਤੇ ਵਿਚਾਰ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਤੇ ਦਰ ਘਰ ਦੇ ਅਨੰਨ ਸੇਵਕ ਮਹਾਂਪੁਰਖ ਬਾਬਾ ਸੰਤ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੇ ਜੀਵਨ ਬਾਰੇ ਵਿਚਾਰ ਕਰਨੀ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਣ। ਮਹਾਂਪੁਰਖਾਂ ਦਾ ਜੋ ਜੀਵਨ ਹੁੰਦਾ ਹੈ ਉਹ ਖੁਦ ਹੀ ਜਾਣਦੇ ਨੇ ਜਾਂ ਪਰਮੇਸ਼ਰ ਜਾਣਦਾ ਹੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਸੋ ਆਪਾਂ ਬ੍ਰਹਮ ਗਿਆਨੀ ਨਹੀਂ ਹਾਂ, ਉਹਨਾਂ ਦੇ ਆਤਮਿਕ ਅਵਸਥਾ ਨੂੰ ਕਹਿ ਨਹੀਂ ਸਕਦੇ, ਪਰ ਜਿੱਥੋਂ ਤੱਕ ਆਪਣੀ ਮਿਹਨਤ ਹੁੰਦੀ ਹੈ ਜਾਂ ਮੱਤ ਹੁੰਦੀ ਹੈ ਤੋ ਉੱਥੋਂ ਤੱਕ ਮਨੁੱਖ ਬਚਨ ਕਰਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ ਮਹਾਂਪੁਰਸ਼ਾਂ ਦੇ ਜੀਵਨ ਤੇ ਝਾਤ ਮਾਰੀਏ ਤੇ ਸਾਧਾਂ ਦੀ ਅਵਸਥਾ ਨੂੰ ਤਾਂ ਸਾਧ ਹੀ ਜਾਣ ਸਕਦੇ ਨੇ ਜੀ। ਗੁਰੂ ਦੀ ਅਵਸਥਾ ਨੂੰ ਗੁਰੂ, ਬ੍ਰਹਮ ਗਿਆਨੀ ਦੀ ਅਵਸਥਾ ਨੂੰ ਬ੍ਰਹਮ ਗਿਆਨੀ ਹੀ ਜਾਣਦਾ ਹੈ। ਤੇ ਕਈ ਮਹਾਤਮਾ ਦੀ ਬਾਹਰਲੀ ਕਿਰਿਆ ਬਹੁਤ ਸਾਦੀ ਹੋਇਆ ਕਰਦੀ ਹੈ। ਅਜਿਹੇ ਵਿਰਕਤ ਮਹਾਤਮਾ ਤੁਰ ਫਿਰ ਕੇ ਸਮਾਂ ਗੁਜ਼ਾਰਦੇ ਹਨ ਜੀ। ਇੱਕ ਦਫਾ ਇਹੋ ਜਿਹੇ ਤ੍ਰਿਕਾਲਦਰਸ਼ੀ ਮਹਾਤਮਾ ਨਿਰਵਾਣ ਪਿੰਡ ਵਿੱਚ ਆਏ, ਜਿਹੜੇ ਕਿ ਨਾਭਾ ਪਟਿਆਲੇ ਦੇ ਵਿਚਕਾਰ ਦਬਲਾਣ ਪਿੰਡ ਨਜ਼ਦੀਕ ਹੈ। ਸਰਦਾਰ ਪ੍ਰਤਾਪ ਸਿੰਘ ਬੂਹੇ ਅੱਗੇ ਆ ਕੇ ਸਤ ਕਰਤਾਰ ਆਖਿਆ। ਮਾਤਾ ਮਹਿਤਾਬ ਕੌਰ ਨੇ ਬੀਬੀ ਰਤਨ ਕੌਰ ਨੂੰ ਆਵਾਜ਼ ਮਾਰੀ, ਸੰਤ ਆਏ ਹਨ, ਦੌੜ ਕੇ ਆਓ। ਤਾਂ ਉਹਨਾਂ ਨੇ ਪ੍ਰਸ਼ਾਦਾ ਥਾਲੀ ਵਿੱਚ ਪਾ ਕੇ ਲਿਆਂਦਾ, ਸਤਿਕਾਰ ਨਾਲ ਦੋਹੇ ਹੱਥਾਂ ਨਾਲ ਪ੍ਰਸ਼ਾਦਾ ਦਿੱਤਾ ਅਤੇ ਸੀਸ ਝੁਕਾਇਆ। ਮਹਾਂਪੁਰਖ ਵੀ ਰਾਜੀ ਰਹੋ ਨਾਮ ਚਿਤਾਵੇ ਅਸੀਸਾਂ ਦਿੱਤੀਆਂ। ਮਹਾਂਪੁਰਖਾਂ ਨੇ ਮਾਤਾ ਮਹਿਤਾਬ ਕੌਰ ਨੂੰ ਆਪਣੇ ਪਾਸ ਬੁਲਾ ਕੇ ਆਖਿਆ, ਬੇਬੇ, ਇਸ ਬੀਬੀ ਦੇ ਮਸਤਕ ਤੋਂ ਪਤਾ ਲੱਗਦਾ ਕਿ ਬਹੁਤ ਭਾਗਾਂ ਵਾਲੀ ਹੈ। ਭਾਵ ਉਸ ਵਕਤ ਸੰਤ ਜੀ ਦੇ ਮਾਤਾ ਕੁਮਾਰੇ ਸਨ। ਮਾਤਾ ਨੂੰ ਕੋਲ ਬੁਲਾ ਕੇ ਆਖਿਆ ਕਿ ਤੁਹਾਡੀ ਇਸ ਬੱਚੀ ਦੇ ਜੋ ਭਾਗ ਹਨ ਬਹੁਤ ਉੱਤਮ ਹਨ, ਭਾਗਾਂ ਵਾਲੀ ਹੈ। ਇਸ ਦੇ ਘਰ ਬ੍ਰਹਮ ਗਿਆਨੀ ਕਾਰਕ ਮਹਾਤਮਾ ਨੇ ਜਨਮ ਲੈਣਾ ਹੈ, ਜੋ ਨਾਨਕਿਆਂ ਦਾਦਕਿਆਂ ਦੀਆਂ ਸਮੂਹ ਕੁਲਾਂ ਨੂੰ ਤਾਰੇਗਾ। ਸਾਧੂ ਦੇ ਬਚਨ ਸੁਣ ਕੇ ਮਾਤਾ ਜੀ ਬਹੁਤ ਪ੍ਰਸੰਨ ਹੋਏ। ਦੇਖੋ, ਮਹਾਤਮਾ ਗੁਰੂ ਪਰਮੇਸ਼ਰ ਅੰਤਰਜਾਮੀ ਹੁੰਦੇ ਹਨ ਜੀ, ਆਉਣ ਵਾਲੇ ਸਮੇਂ ਬਾਰੇ ਵੀ ਦੱਸ ਦਿੰਦੇ ਹਨ ਜੀ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਐਸੇ ਗੁਰਮੁਖਾਂ ਦੇ, ਮਹਾਤਮਾ ਦੀ, ਸਾਧੂਆਂ ਦੀ ਚਰਨਾਂ ਦੀ ਧੂੜ ਮਿਲ ਜਾਵੇ ਉਹਨਾਂ ਦੇ ਬਚਨ ਕਮਾਈਏ, ਉਹੀ ਧੂੜ ਹੁੰਦੀ ਹੈ। ਸੇਵਾ ਕਰੀਏ ਤਨੋ ਮਨੋ ਧਨੋ। ਸਤਿਗੁਰ ਸੱਚੇ ਪਾਤਸ਼ਾਹ ਜੀ ਐਸੀਆਂ ਰੂਹਾਨੀ ਰੂਹਾਂ ਦੀ ਜਦੋਂ ਮਿਲਾਪ ਕਰਾਉਂਦੇ ਨੇ ਨਾ ਜੀ, ਤਾਂ ਜੀਵਨ ਵੀ ਧੰਨਤਾ ਦੇ ਯੋਗ ਹੋ ਜਾਂਦਾ ਹੈ ਜੀ। ਸੋ ਮਹਾਨ ਸਾਧੂ ਮਹਾਤਮਾ ਨੇ ਪ੍ਰਸ਼ਾਦਾ ਜਲ ਛਕ ਕੇ ਬਚਨ ਆਖੇ ਸਨ ਕਿ ਤੁਹਾਡੇ ਘਰ, ਇਸ ਬੀਬੀ ਦੇ ਘਰ ਮਹਾਤਮਾ ਪੁਰਸ਼ ਜਨਮ ਲਵੇਗਾ। ਇਸ ਬੀਬੀ ਦੇ ਮਾਤਾ ਪਿਤਾ ਨੇ ਸਲਾਹ ਕਰਕੇ ਬੀਬੀ ਰਤਨ ਕੌਰ ਦਾ ਰਿਸ਼ਤਾ ਆਲੋਵਾਲ ਨਗਰ ਦੇ ਵਾਸੀ ਭਾਈ ਵੀਰ ਸਿੰਘ ਚੌਧਰੀ ਦੇ ਸੁਪੁੱਤਰ ਸਰਦਾਰ ਰਾਮ ਸਿੰਘ ਨੰਬਰਦਾਰ ਨਾਲ ਕਰ ਦਿੱਤਾ। ਇਸ ਖਾਨਦਾਨੀ ਪਰਿਵਾਰ ਦਾ ਇਲਾਕੇ ਵਿੱਚ ਬਹੁਤ ਸਤਿਕਾਰ ਸੀ। ਗਰੀਬਾਂ ਤੇ ਦਇਆ ਕਰਨ ਵਾਲੇ ਧਾਰਮਿਕ ਖਿਆਲਾਂ ਦੇ ਪੁਰਖ ਸਨ। ਸਰਕਾਰ ਦੁਆਰਾ ਬਹੁਤ ਮਾਣ ਇੱਜ਼ਤ ਸੀ। ਤੇ ਸਰਦਾਰ ਰਾਮ ਸਿੰਘ ਜੋ ਸਰਦਾਰ ਵੀਰ ਸਿੰਘ ਦੇ ਸੁਪੁੱਤਰ ਹਨ ਤੇ ਮਾਤਾ ਰਤਨ ਕੌਰ ਜੀ ਦੋਵੇਂ ਮਿੱਠ ਬੋਲੇ ਸੁਭਾਅ ਦੇ, ਸੰਤ ਸੇਵਿਤ ਦਿਆਲੂ ਸੁਭਾਅ ਦੇ ਸਨ। ਭਾਵ ਰਾਮ ਸਿੰਘ ਤੇ ਮਾਤਾ ਰਤਨ ਕੌਰ, ਜਿਨ੍ਹਾਂ ਨੇ ਮਹਾਂਪੁਰਖ ਬਾਬਾ ਈਸਰ ਸਿੰਘ ਦੇ ਮਾਤਾ, ਭਾਵ ਇਹਨਾਂ ਦੇ ਇਹਨਾਂ ਦੇ ਪਰਿਵਾਰ ਵਿੱਚ ਜਨਮ ਲੈਣਾ ਹੈ, ਤਾਂ ਦੋਨੇ ਜੋ ਦੰਪਤੀ ਹਨ ਨਾ, ਮਾਤਾ ਪਿਤਾ, ਮਹਾਂਪੁਰਖਾਂ ਦੇ ਮਾਤਾ ਪਿਤਾ ਦਿਆਲੂ ਸੁਭਾਅ ਦੇ ਹਨ, ਸੰਤ ਸੁਭਾਅ ਦੇ ਹਨ। ਸੋ ਸਿਮਰਨ ਵੀ ਉੱਥੇ ਹੁੰਦਾ ਹੈ ਜਿਨ੍ਹਾਂ ਘਰਾਂ ਦੇ ਵਿੱਚ ਸ਼ਾਂਤੀ ਆ, ਜਿਨ੍ਹਾਂ ਘਰਾਂ ਦੇ ਵਿੱਚ ਪ੍ਰੇਮ ਪਿਆਰ, ਜਿੱਥੇ ਲੜਾਈ ਝਗੜਾ ਨਾ ਉੱਥੇ ਪ੍ਰਭੂ ਦਾ ਸਿਮਰਨ ਵੀ ਨਹੀਂ ਹੁੰਦਾ। ਸੋ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ, ਮਿੱਠੜੇ ਸੁਭਾਅ ਦੇ ਨੇ। ਬਾਬਾ ਰਾਮ ਸਿੰਘ ਜੀ ਅੱਜ ਇਸ਼ਨਾਨ ਸੋਧ ਕੇ ਅੰਮ੍ਰਿਤ ਵੇਲੇ ਆਪਣੇ ਮੰਜੇ ਤੇ ਬੈਠੇ, ਤੰਦਲਾ ਨੀਂਦ ਆ ਗਈ। ਕੀ ਦੇਖਿਆ? ਕੋਈ ਸਾਧੂ ਜਿਹਦੀ ਉਮਰ ਅੱਸੀ ਕੁ ਸਾਲ ਦੀ ਹੈ, ਚਿੱਟਾ ਦਾੜਾ, ਲਾਲ ਚਿਹਰਾ, ਚੋਲਾ ਪਾਇਆ ਹੋਇਆ ਹੈ, ਖੜਾਵਾਂ ਪਾਈਆਂ ਹੋਈਆਂ ਨੇ, ਹੱਥਾਂ ਵਿੱਚ ਸਿਮਰਨਾ ਹੈ, ਮਾਲਾ ਹੈ, ਮੁਸਕਰਾਉਂਦਾ ਆਉਂਦਾ ਹੈ, ਬਾਬਾ ਜੀ ਵੱਲ ਆ ਰਿਹਾ, ਕੋਈ ਸਾਧੂ ਆ ਰਿਹਾ। ਬਾਬਾ ਜੀ ਉੱਠ ਕੇ ਨਮਸਕਾਰ ਕੀਤੀ। ਇਸ ਸਾਧੂ ਨੇ ਬਾਬਾ ਜੀ ਤੇ ਪਿੱਠ ਤੇ ਹੱਥ ਰੱਖਿਆ ਤੇ ਖੁਸ਼ ਹੋ ਕੇ ਆਖਿਆ, ਰਾਮ ਸਿੰਘ, ਆਹ ਗੁਲਾਬ ਦਾ ਫੁੱਲ ਲੈ ਲੈ, ਤੁਹਾਡਾ ਘਰ ਇਸ ਨੂੰ ਸੁਗੰਧੀ ਨੂੰ ਸੰਭਾਲ ਸਕਦਾ ਹੈ। ਇਹ ਚਾਰ ਦੀਵਾਰੀ ਵਿੱਚ ਨਹੀਂ ਰੱਖਣਾ, ਸਾਰੇ ਸੰਸਾਰ ਨੂੰ ਸੁਗੰਧਿਤ ਕਰਨ ਲਈ ਸਹਿਯੋਗ ਦੇਣਾ ਹੈ। ਬਾਬਾ ਜੀ ਗੱਲ ਸਮਝ ਗਏ, ਪਰ ਭੇਦ ਵਾਲੀ ਰਮਜ ਹੋਰ ਸਮਝਣ ਲਈ ਸਵਾਲ ਕੀਤਾ, ਛੋਟਾ ਜਿਹਾ ਫੁੱਲ ਸਾਰੇ ਸੰਸਾਰ ਨੂੰ ਕਿਸ ਤਰ੍ਹਾਂ ਸੁਗੰਧਿਤ ਕਰ ਦੇਵੇਗਾ? ਮਹਾਂਪੁਰਖ ਨੇ ਫੇਰ ਕਿਹਾ, ਇਹ ਇਕੱਲਾ ਗੁਲਾਬ ਹੀ ਨਹੀਂ, ਸਗੋਂ ਪਾਰਸ ਨਾਲੋਂ ਵੀ ਜ਼ਿਆਦਾ ਵਿਸ਼ੇਸ਼ਤਾ ਰੱਖਦਾ ਹੈ। ਇਸ ਨਾਲ ਗੁਰੂ ਨਾਨਕ ਦੇਵ ਜੀ ਦਾ ਪੰਥ ਮਹਿਕ ਜਾਏਗਾ। ਬਾਬਾ ਰਾਮ ਸਿੰਘ, ਮੇਰੀ ਗੱਲ ਤੇ ਵਿਸ਼ਵਾਸ ਕਰ, ਦਰਗਾਹੀ ਹੁਕਮ ਅਨੁਸਾਰ ਇੱਕ ਮਹਾਨ ਆਤਮਾ ਤੁਹਾਡੇ ਘਰ ਪ੍ਰਕਾਸ਼ ਜਨਮ ਲਵੇਗੀ। ਅਤੇ ਇਹ ਆਖ ਸਾਧੂ ਅਲੋਪ ਹੋ ਗਿਆ ਤੇ ਮਾਤਾ ਮਹਿਤਾਬ ਕੌਰ ਨੂੰ ਮਹਾਂਪੁਰਖਾਂ ਦੇ ਪ੍ਰਤੱਖ ਰੂਪ ਵਿੱਚ ਅਤੇ ਸਰਦਾਰ ਰਾਮ ਸਿੰਘ ਨੂੰ ਸੁਪਨ ਦਰਸ਼ਨ ਦੇ ਕੇ ਜੋ ਕਹੇ ਬਚਨ ਸਨ, ਉਹ ਅਟਲ ਹੋਣ ਦੇ ਲਈ ਉਹ ਸਮਾਂ ਆ ਗਿਆ ਹੈ। ਭਾਵ ਜਿਸ ਦਿਨ ਸਾਧੂ ਨੇ ਲੰਗਰ ਛਕਿਆ ਸੀ, ਉਸ ਦਿਨ ਆਸੀਸ ਦਿੱਤੀ ਸੀ ਜਨਮ ਹੋਣ ਖਾਤਰ ਮਹਾਂਪੁਰਖਾਂ ਦੀ, ਤੇ ਇੱਕ ਦਿਨ ਸੁਪਨੇ ਦੇ ਵਿੱਚ ਬਾਬਾ ਰਾਮ ਸਿੰਘ, ਜੋ ਬਾਬਾ ਈਸਰ ਸਿੰਘ ਦੇ ਪਿਤਾ ਹਨ, ਉਹਨਾਂ ਨੂੰ ਵੀ ਸਾਧੂ ਨੇ ਸੁਪਨੇ ਵਿੱਚ ਗੁਲਾਬ ਦਾ ਫੁੱਲ ਦਿੱਤਾ ਤੇ ਸਾਧੂ ਆ ਰਿਹਾ, ਕੋਈ ਮਹਿਕਾ ਵੰਡੇਗਾ, ਤੇ ਉਹ ਸਮਾਂ ਆ ਗਿਆ। ਅੱਜ ਉਹ ਸਮਾਂ ਆ ਗਿਆ ਹੈ। ਚਾਰ ਅਗਸਤ ਉੱਨੀ ਸੌ ਪੰਜ, ਇੱਕੀ ਸਾਵਣ ਦਾ ਦਿਨ ਸੀ। ਅੰਮ੍ਰਿਤ ਵੇਲੇ ਮਹਾਂਪੁਰਖਾਂ ਦਾ ਪ੍ਰਕਾਸ਼ ਹੋਇਆ, ਪ੍ਰਗਟ ਹੋਇਆ। ਸ਼ੀਤਲ ਰੋਸ਼ਨੀ ਦਾ ਅਨੋਖਾ ਪ੍ਰਕਾਸ਼ ਬਾਲਕ ਦੇ ਰੂਹਾਨੀ ਚਿਹਰੇ ਤੇ ਠਾਠਾਂ ਮਾਰ ਰਿਹਾ ਸੀ। ਇਸ ਦੇਵੀ ਦੀ ਰੋਸ਼ਨੀ ਸੁਣ ਕੇ ਮਨ ਗਦਗਦ ਹੋ ਜਾਂਦਾ। ਦੋਵੇਂ ਦਾਈਆਂ ਮਾਤਾ ਜੀ ਦੀ ਸੇਵਾ ਵਿੱਚ ਹਾਜ਼ਰ ਸਨ। ਕੌਤਕ ਦੇਖ ਕੇ ਅਚਰਜ ਰਹਿ ਗਈਆਂ। ਅਤੇ ਦਿਨ ਚੜ੍ਹਿਆ, ਚੌਧਰੀਆਂ ਦੇ ਘਰ ਗਏ, ਖੁਸ਼ੀਆਂ ਦੇ ਬਾਜੇ ਵੱਜੇ, ਗਰੀਬਾਂ ਨੂੰ ਬਹੁਤ ਦਾਨ ਦਿੱਤਾ, ਖੁਸ਼ ਹੋਏ। ਤੇ ਬਾਬਾ ਰਾਮ ਸਿੰਘ ਜੀ ਜੋ ਪਿਤਾ ਹਨ ਮਹਾਂਪੁਰਖਾਂ ਦੇ, ਗੁਰਦੁਆਰੇ ਸਾਹਿਬ ਵਿਖੇ ਗਏ, ਕੜਾਹ ਪ੍ਰਸ਼ਾਦ ਕਰਾਇਆ ਤੇ ਨਾਮ ਗੁਲਾਬ ਸਿੰਘ ਰੱਖਿਆ। ਇਸ ਤਰ੍ਹਾਂ ਉਮਰ ਦੇ ਵਿੱਚ ਸਰੀਰਕ ਉਮਰ ਲਈ ਵੱਡੇ ਹੋ ਰਹੇ ਹਨ। ਜਿਸ ਸਮੇਂ ਸੰਤ ਜੀ ਮਹਾਰਾਜ ਉਮਰ ਤਿੰਨ ਸਾਲਾਂ ਦੀ ਹੋ ਗਈ ਤਾਂ ਚੰਗੀ ਤਰ੍ਹਾਂ ਤੁਰਨ ਫਿਰਨ ਲੱਗ ਪਏ। ਬੱਚਿਆਂ ਦੇ ਨਾਲ ਬਾਲ ਲੀਲਾ, ਘਰੋਂ ਮਿਠਾਈ ਮਿੱਠਾ ਲੈ ਜਾਣਾ, ਬੱਚਿਆਂ ਨੂੰ ਆਖਣਾ Waheguru Waheguru, ਪੂਰੀ ਆਵਾਜ਼ ਨਹੀਂ ਨਾ, ਜੀਭਾ ਨਹੀਂ ਨਾ ਪਲਟਦੀ ਬੱਚਿਆਂ ਦੀ, Waheguru Waheguru ਕਹਿਣਾ। ਉਹ ਹਿੰਦੀ ਵਿੱਚ ਪੰਕਤੀ ਆਉਂਦੇ ਨੇ, ਹੋਨਹਾਰ ਬਿਰਦਾਨ ਕੇ ਹੋਤ ਚੀਕਨੇ ਪਾਤ। ਤੇ ਜਿਹਨੇ ਕੋਈ ਮਹਾਨ ਆਤਮਾ ਬਣਨੀ ਹੈ, ਜਿਹਨੇ ਕੋਈ ਵੱਡੀ ਉੱਚੀ ਪਦਵੀ ਤੇ ਜਾਣਾ, ਉਹ ਬਚਪਨ ਵਿੱਚ ਹੀ ਦੱਸ ਦਿੰਦਾ ਜੀ। ਉਹਦੇ ਪਹਿਲਾਂ ਹੀ ਪਤਾ ਲੱਗ ਜਾਂਦਾ ਨੇ ਕਿ ਇਹਨੇ ਕੋਈ ਦੁਨੀਆ ਦੇ ਵਿੱਚ ਇਹ ਕਿਸੇ ਵੀ ਖੇਤਰ ਵਿੱਚ ਤਰੱਕੀ ਕਰੇਗਾ। ਸੋ ਤਿੰਨ ਸਾਲਾਂ ਦੇ ਨੇ, ਬੱਚਿਆਂ ਨੂੰ ਮਿੱਠਾ ਛਕਾਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ, ਭਾਈ Waheguru ਬੋਲੋ Waheguru.
ਚੌਕੜਾ ਮਾਰ ਕੇ ਬਾਲਕ ਰੂਪ ਦੇ ਵਿੱਚ ਪ੍ਰਸ਼ਾਦਾ, ਮਿੱਠੇ ਪ੍ਰਸ਼ਾਦ ਛਕਾ ਕੇ ਖੁਸ਼ ਹੁੰਦੇ ਹਨ ਜੀ। ਸਾਧੂ ਆਪ ਅੰਦਰੋਂ ਖੁਸ਼ੀ ਹੈ, ਅਤੇ ਖੁਸ਼ੀ ਦੇ ਨਾਲ ਜੁੜਿਆ ਹੋਇਆ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਨਿਮਖ ਕਹਿੰਦੇ ਨੇ ਅੱਖ ਦੇ ਝਮਕ ਨੂੰ। ਓਨੇ ਟਾਈਮ ਦੇ ਲਈ ਪਰਮੇਸ਼ਰ ਦਾ ਨਾਮ ਜੇ ਮਿਲ ਜਾਵੇ ਨਾ, ਤਾਂ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਵੀ ਥੱਲੇ ਰਹਿ ਜਾਂਦੀਆਂ ਨੇ ਜੇ ਇੱਕ ਪਲ ਦੇ ਲਈ ਪਰਮੇਸ਼ਰ ਦੇ ਨਾਮ ਦਾ ਰਸ ਆ ਜਾਵੇ ਜੀ। ਇਸ ਤਰ੍ਹਾਂ ਸਾਧੂ ਆਤਮ ਤੌਰ ਤੇ ਜੀਵਨ ਜੀਵਦਾ ਹੈ ਜੀ, ਆਤਮ ਤੌਰ ਤੇ ਅਮੀਰ ਹੁੰਦਾ ਹੈ ਜੀ, ਆਤਮ ਤੌਰ ਤੇ ਰੱਜਿਆ ਹੁੰਦਾ ਹੈ ਸਾਧੂ ਨਾਮ ਕਰਕੇ। ਸਰੀਰ ਰੱਜਦਾ ਹੈ ਭੋਜਨ ਨਾਲ, ਮਨ ਆਤਮਾ ਰੱਜਦੀ ਹੈ ਭਜਨ ਦੇ ਨਾਲ। ਤੇ ਜਿਨ੍ਹਾਂ ਕੋਲੇ ਭਜਨ ਹੈ ਨਾ ਜੀ, ਜਾ ਕੋ ਇਹ ਭੁੱਖ ਲੱਗਦੀ ਹੈ ਨਾ ਜੀ, ਉਤ ਭੁੱਖ ਹੈ ਖਾਏ ਚੱਲੀਏ ਦੁੱਖ, ਤਾਂ ਮਨ ਦੇ ਦੁੱਖ ਜਾਂਦੇ ਨੇ ਜੀ। ਸਾਚੇ ਨਾਮ ਕੀ ਲਾਗੈ ਭੁੱਖ, ਉਤ ਭੁੱਖੈ ਜਾਏ ਚੱਲੀਏ ਦੁੱਖ, ਉਤ ਭੁੱਖੈ ਖਾਏ ਚੱਲੀਏ ਦੁੱਖ। ਤੇ ਸੱਚੇ ਨਾਮ ਦੀ ਜੇ ਭੁੱਖ ਲੱਗ ਜਾਵੇ ਤਾਂ ਦੁੱਖ ਬਾਹਰ ਆ ਜਾਂਦਾ ਹੈ ਜੀ। ਭੋਜਨ ਤਨ ਵਿੱਚ ਚਲਾ ਜਾਵੇ, ਪੇਟ ਵਿੱਚ ਚਲਾ ਜਾਵੇ, ਭੁੱਖ ਬਾਹਰ ਆ ਜਾਂਦੀ ਹੈ। ਨਾਮ ਮਨ ਵਿੱਚ ਚਲਾ ਜਾਏ ਤਾਂ ਦੁੱਖ ਬਾਹਰ ਆ ਜਾਂਦਾ ਹੈ ਜੀ। ਸੋ ਮਹਾਂਪੁਰਸ਼ ਚੌਕੜਾ ਮਾਰ ਕੇ ਬੈਠ ਜਾਂਦੇ ਨੇ, ਪ੍ਰਸ਼ਾਦਾ ਛਕਾ ਛਕਾ ਕੇ ਖੁਸ਼ ਹੋ ਜਾਂਦੇ ਹਨ ਜੀ। ਤੇ ਪਰਮੇਸ਼ਰ ਤੇ ਸਾਧੂ ਗੁਰੂ ਇੱਕੋ ਹੀ ਹੁੰਦੇ ਨੇ ਜੀ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਜਿਵੇਂ ਪੰਕਤੀ ਆਉਂਦੀ ਹੈ, ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਪੌੜੀ ਹੈ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਚਾਓ ਦੇ ਵਿੱਚ ਹੈ ਪਰਮੇਸ਼ਰ, ਆਸਣ ਲਾ ਕੇ ਬੈਠ ਗਿਆ ਵਿੱਚ। ਸਤ ਸੁਹਾਣ ਸਦਾ ਮਨ ਚਾਓ, ਚਾਅ ਦੇ ਵਿੱਚ ਹੈ। ਮਹਾਰਾਜ ਨੇ ਪੁੱਤ ਸ਼ਹੀਦ ਕਰਾਏ ਚਮਕੌਰ ਦੀ ਗੜ੍ਹੀ ਵਿੱਚ, ਹਾਏ ਨਹੀਂ ਆਖਿਆ। ਖਬਰ ਆ ਗਈ, ਛੋਟੇ ਵੀ ਸ਼ਹੀਦ ਹੋ ਗਏ, ਮਾਤਾ ਵੀ ਸ਼ਹੀਦ ਹੋ ਗਏ, ਸਤਿਗੁਰਾਂ ਨੇ ਹਾਏ ਨਹੀਂ ਆਖਿਆ। ਪਰਮੇਸ਼ਰ ਦੇ ਰੰਗਾਂ ਦੇ ਵਿੱਚ ਹੀ ਰਹੇ, ਬੈਰਾਗ ਵਿੱਚ ਹੀ ਰਹੇ। ਗੁਰਮੁਖ ਅੰਦਰ ਸਹਿਜ ਹੈ ਮਨ ਚੜ੍ਹਿਆ ਦਸਮੈ ਆਕਾਸ਼, ਤਿੱਥੈ ਊਂਘ ਨ ਭੁੱਖੈ ਅੰਮ੍ਰਿਤ ਨਾਮ ਪ੍ਰਗਾਸ। ਨਾਨਕ ਦੁੱਖ ਸੁਖ ਵਿਆਪਤ ਜਿੱਥੈ ਆਤਮ ਰਾਮ ਪ੍ਰਗਾਸ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਪਰਮੇਸ਼ਰ, ਗੁਰੂ ਤੇ ਮਹਾਤਮਾ ਇੱਕ ਹੀ ਅਵਸਥਾ ਵਿੱਚ ਜੀਵਦੇ ਨੇ, ਖੁਸ਼ ਹੀ ਰਹਿੰਦੇ ਨੇ, ਆਤਮਿਕ ਤੌਰ ਤੇ ਖੁਸ਼ ਹੁੰਦੇ ਹਨ।
ਜਿਸ ਸਮੇਂ ਛੇ ਸਾਲ ਦੀ ਉਮਰ ਹੋਈ ਤੇ ਮਾਤਾ ਪਿਤਾ ਨੇ ਪਿੰਡ ਦੇ ਡੇਰੇ ਸਦਾਨੰਦ ਸਾਧੂ ਕੋਲ ਪੜ੍ਹਨ ਲਾ ਦਿੱਤਾ ਤੇ ਚੌਥੀ ਜਮਾਤ ਚੁਲੇਲੇ ਪਿੰਡ ਕੀਤੀ ਤੇ ਪੰਜਵੀਂ ਇੱਕ ਸਾਲ ਮਨੌੜ ਪਿੰਡ ਜਾਇਆ ਕਰਨ। ਛੇਵੀਂ ਜਮਾਤ ਪਟਿਆਲੇ ਮਾਡਲ ਹਾਈ ਸਕੂਲ ਵਿੱਚ ਦਾਖਲ ਹੋ ਗਏ। ਇੱਥੇ ਆਪਣੀ ਭੂਆ ਜੀ ਕੋਲ ਰਹਿੰਦੇ ਮਹਾਂਪੁਰਸ਼। ਇੱਥੇ ਹੀ ਮੈਟ੍ਰਿਕ ਦਸਵੀਂ ਕੀਤੀ। ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸਨ, ਕਿਉਂਕਿ ਜਿਨ੍ਹਾਂ ਕੋਲੇ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ ਨਾ ਜੀ, ਦੁਨੀਆ ਉਹਨਾਂ ਦਾ ਮੁਕਾਬਲਾ ਕਰ ਹੀ ਨਹੀਂ ਸਕਦੀ। ਜੱਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਤੇ ਹੁਸ਼ਿਆਰ ਸਨ ਪੜ੍ਹਨ ਦੇ ਵਿੱਚ, ਕਿਉਂਕਿ ਜਿਨ੍ਹਾਂ ਕੋਲੇ ਆਤਮਿਕ ਗਿਆਨ ਆਉਣਾ ਨਾ ਜੀ, ਦੁਨੀਆ ਤੋਂ ਉਹਨਾਂ ਦਾ ਮੁਕਾਬਲਾ ਕਿੱਥੇ ਕਰ ਲਵੇਗੀ। ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪੜ੍ਹਨ ਲੱਗੇ ਸਨ, ਪਾਂਧੇ ਨੂੰ ਗੱਲ ਨਹੀਂ ਆਉਂਦੀ ਸੀ ਜੀ। ਅੱਖਰਾਂ ਦੇ ਵਿੱਚ ਪਰਮੇਸ਼ਰ ਦਾ ਨਾਮ ਦਾ ਖਜ਼ਾਨਾ ਵਰਤਾ ਦਿੱਤਾ। ਤੇ ਫਿਰ ਅੱਗੇ ਪੜ੍ਹਨ ਗਏ ਸਨ, ਉਰਦੂ ਪੜ੍ਹੀ ਅੱਗੇ ਉਹਨਾਂ ਨੇ ਜਾ ਕੇ, ਉਹਨੂੰ ਵੀ ਪਰਮੇਸ਼ਰ ਦੇ ਨਾਮ ਦਾ ਗਿਆਨ ਦਿੱਤਾ। ਤੇ ਮਹਾਰਾਜ ਨੂੰ ਕੋਈ ਪੜ੍ਹਾ ਨਹੀਂ ਸਕਦਾ ਜੀ। ਮਹਾਰਾਜ ਦੁਨੀਆ ਨੂੰ ਪੜ੍ਹਾਉਣ ਖਾਤਰ ਆਏ ਹਨ, ਸਾਧੂ ਗਿਆਨ ਦੇਣ ਖਾਤਰ ਆਉਂਦਾ ਹੈ ਜੀ। ਤੇ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ ਜੀ, ਚੰਗੇ ਖਿਡਾਰੀ ਸਨ, ਫੁੱਟਬਾਲ ਖੇਡਣ ਦੇ ਸ਼ੌਕੀਨ ਸਨ, ਨਿਊ ਹਾਕੀ ਸਪੋਰਟਸ ਕਲੱਬ ਦੇ ਆਪ ਮੈਂਬਰ ਵੀ ਸਨ। ਸਿਹਤ ਵੀ ਬਹੁਤ ਵਧੀਆ ਸੀ। ਜਿਨ੍ਹਾਂ ਦਾ ਮਨ ਚੜ੍ਹਦੀ ਕਲਾ ਦੇ ਵਿੱਚ ਹੈ, ਤਨ ਵੀ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ ਹੈ। ਤੇ ਸ਼ੁਰੂ ਤੋਂ ਸਿਹਤ ਵੱਲ ਧਿਆਨ ਵੀ ਬਹੁਤ ਰੱਖਦੇ ਸਨ, ਕਿਉਂਕਿ ਸਿਹਤ ਘੋੜਾ ਹੈ ਜੀ, ਸਿਹਤ ਗੱਡੀ ਹੈ ਜੀ। ਕਿਤੇ ਯਾਤਰਾ ਤੇ ਜਾਣਾ ਹੋਵੇ ਨਾ ਜੀ, ਇਹ ਗੱਡੀ, ਇਹ ਘੋੜਾ ਪੂਰਾ ਤੰਦਰੁਸਤ ਹੋਣਾ ਚਾਹੀਦਾ ਹੈ ਜੀ। ਸੋ ਪਰਮੇਸ਼ਰ ਦਾ ਨਾਮ ਜਪਣ ਖਾਤਰ ਸਰੀਰ ਵੀ ਤੰਦਰੁਸਤ ਹੋਣਾ ਚਾਹੀਦਾ ਤੇ ਸਰੀਰ ਵੀ ਸਭ ਤੋਂ ਵੱਧ ਜ਼ੋਰ ਜਵਾਨੀ ਵੇਲੇ ਹੁੰਦਾ ਹੈ। ਸੋ ਜਵਾਨੀ ਵੇਲੇ ਵੱਧ ਤੋਂ ਵੱਧ ਭਾਈ ਨਾਮ ਜਪੋ। ਬੁਢੇਪੇ ਵਿੱਚ ਆ ਜਾ ਕੇ ਨਾ ਸਰੀਰ ਨੂੰ ਬਿਮਾਰੀਆਂ, ਹੱਡਾਂ ਨੂੰ ਰੋਗ, ਨਿਗਾਹ ਕਮਜ਼ੋਰ, ਪਰਿਵਾਰ ਦੇ ਹੋਰ ਤਰ੍ਹਾਂ ਦੇ ਮਨ ਦੇ ਦੁੱਖ ਲੱਗ ਜਾਂਦੇ ਨੇ। ਬੁਢੇਪੇ ਵਿੱਚ ਜਾ ਕੇ ਸੁਭਾਅ ਬੰਦੇ ਦਾ ਮਨ, ਉਹ ਗੱਲ ਬਣਦੀ ਨਹੀਂ। ਪਰ ਬਾਬਾ ਅਮਰਦਾਸ ਸਾਹਿਬ ਜੀ ਨੇ ਇਹ ਗੱਲਾਂ ਨੂੰ ਨਕਾਰ ਕੇ, ਇਹ ਗੱਲਾਂ ਨੂੰ ਇਹ ਗੱਲਾਂ ਤੋਂ ਮਹਾਂਪੁਰਸ਼ ਬਾਬਾ ਅਮਰਦਾਸ ਸਾਹਿਬ ਜੀ ਉੱਤੇ ਹੀ ਹੋ ਕੇ ਵੱਡੀ ਉਮਰ ਵਿੱਚ ਵੀ ਸੇਵਾ ਕਰਕੇ, ਪਰ ਕਿਰਪਾ ਉਹ ਤਾਂ ਰੂਹਾਨੀ ਰੂਹ ਹੈ ਨਾ ਜੀ, ਉਹ ਤਾਂ ਤਾਰਨ ਖਾਤਰ ਆਏ ਨੇ ਜੀ, ਆਪਾਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਜਵਾਨੀ ਵਿੱਚ ਨਾਮ ਜਪੋ ਤੇ ਬੁਢੇਪੇ ਵਿੱਚ ਜਪਣਾ ਔਖਾ ਹੈ ਜੀ। ਪਰਿਵਾਰ ਦੇ ਦੁੱਖ ਤਕਲੀਫਾਂ, ਮਨ ਤੇ ਅਸਰ, ਬਿਮਾਰੀਆਂ, ਬਹੁਤ ਔਖਾ ਹੋ ਜਾਂਦਾ। ਸੋ ਬਚਪਨ ਤੋਂ ਹੀ, ਜਵਾਨੀ ਤੋਂ ਹੀ ਮਨ ਨੂੰ ਇੱਧਰ ਹੀ ਲਾ ਕੇ ਰੱਖੋ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਦਰ ਘਰ ਦੀ ਬਖਸ਼ੀ ਰੂਹ ਦਾ ਰੂਹਾਨੀ ਚਿਹਰਾ, ਅੰਦਰੋਂ ਖਿੜੇ ਹੋਏ ਸਨ ਜੋ ਉਹ ਬਾਹਰੋਂ ਵੀ ਖਿੜੇ ਰਹਿੰਦੇ ਹਨ। ਚੰਗੀ ਸਿਹਤ, ਕੀਮਤੀ ਵਸਤਰ ਹਰ ਇੱਕ ਵੇਖਣ ਵਾਲੇ ਨੂੰ ਖਿੱਚ ਪਾਉਂਦੇ ਸਨ। ਭਾਵ ਜੋ ਵੀ ਉਹਨਾਂ ਦਾ ਦਰਸ਼ਨ ਕਰਦਾ ਸੀ, ਸੋਹਣੇ ਕੱਪੜੇ, ਘਰੋਂ ਤਕੜੇ ਸਨ।
ਸੰਪੈ ਪੁਰਬ ਲਿਖੇ ਕੀ ਪਾਈਐ। ਤੇ ਚਿਹਰੇ ਦੇ ਉੱਤੇ ਰੂਹਾਨੀ ਰੰਗ, ਜਿਨ੍ਹਾਂ ਦੇ ਅੰਦਰ ਰੰਗ ਹੈ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇਹਨਾਂ ਨੂੰ ਹਰੀ ਦਾ ਰੰਗ ਲੱਗ ਗਿਆ ਨਾ, ਉਹ ਸੂਰਮਾ, ਤੇ ਉਹ ਰੰਗ ਅੰਦਰ ਨਹੀਂ ਰਹਿੰਦਾ, ਉਹ ਬਾਹਰ ਬਾਹਰ ਵੀ ਪ੍ਰਗਟ ਹੁੰਦਾ ਹੈ ਚਿਹਰੇ ਤੇ ਜੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਹਾਨ ਆਤਮਾ ਦਰ ਕਰਦੀ ਖਿੱਚ ਪਾਉਂਦੇ ਸਨ ਤੇ ਬਚਨਾਂ ਦੇ ਨਾਲ ਮਨ ਮੋਹ ਲੈਂਦੇ ਸਨ। ਆਵਾਜ਼ ਵਿੱਚ ਮਿਠਾਸ ਸੀ, ਮਨ ਵਿੱਚ ਨਿਮਰਤਾ ਸੀ। ਕਿਉਂ ਨਿਮਰਤਾ ਸੀ? ਜਿੱਥੇ ਪਰਮੇਸ਼ਰ ਦਾ ਨਾਮ ਹੈ ਉੱਥੇ ਨਿਮਰਤਾ ਹੋਵੇਗੀ, ਜਿੱਥੇ ਹੰਕਾਰ ਹੈ ਉੱਥੇ ਨਾਮ ਨਹੀਂ ਹੋਵੇਗਾ। ਸੋ ਸਾਧੂ ਬਾਬਾ ਈਸਰ ਸਿੰਘ ਜੀ ਦੁਨੀਆ ਤੇ ਗੁਲਾਬ ਵਾਂਗੂ ਚਮਕੇ ਹਨ, ਖੁਸ਼ਬੂਆਂ ਵੰਡ ਰਹੇ ਹਨ ਤੇ ਵੰਡਣਗੇ ਵੀ, ਵੰਡਿਆ ਵੀ ਨੇ ਜੀ। ਤੇ ਦੁਨੀਆ ਨੂੰ, ਗੁਰਸਿੱਖਾਂ ਨੂੰ ਪਰਮੇਸ਼ਰ ਦੇ ਨਾਮ ਦੇ ਲੜ ਲਾਇਆ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜੋ ਉਪਦੇਸ਼ ਸੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਨੂੰ ਜਪ ਕੇ ਕਮਾ ਕੇ ਆਪਣਾ ਵੀ ਜੀਵਨ ਸਫਲ ਕੀਤਾ ਹੈ ਤੇ ਹੋਰਨਾਂ ਦਾ ਵੀ ਜੀਵਨ ਸਫਲ ਬਣਾਇਆ ਹੈ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਸੋ ਬ੍ਰਹਮ ਗਿਆਨੀ ਪਰਮੇਸ਼ਰ ਹੀ ਹੁੰਦਾ ਹੈ ਜੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਤੇ ਵੀ ਸਾਡੇ ਤੇ ਵੀ ਨਿਮਾਣਿਆਂ ਨਿਤਾਣਿਆਂ ਟਾਣਿਆਂ ਨੂੰ ਮਹਾਰਾਜ ਜੀ ਬਖਸ਼ ਲੈਣ ਜੀ, ਕਿਰਪਾ ਕਰਕੇ ਨਾਮ ਦਾ ਧਨ ਦੇਣ ਤੇ ਸਤਿਗੁਰੂ ਜੀ ਸਾਡਾ ਵੀ ਜੀਵਨ ਸਫਲ ਬਣਾ ਦੇਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।